ਤੋਂ ਮੈਂ ਮੈਂ Rajesh sharma Basant ritu YouTube channel ਤੋਂ ਇੱਕ ਵਾਰ ਫਿਰ ਆਪਣੇ ਦਰਸ਼ਕਾਂ ਨਾਲ ਜੁੜਿਆ ਹਾਂ। ਦਰਸ਼ਕੋ, ਬੜੀ ਇਹ ਸ਼ਾਮ ਹੈ ਔਰ ਇਹ ਸ਼ਾਮ ਸੁਹਾਵਣੀ ਹੈ, ਜਿੱਥੇ ਉੱਥੇ ਸ਼ਾਮ ਬੜੀ ਹੀ ਮਹੱਤਵਪੂਰਨ ਹੈ, ਕਿਉਂਕਿ ਸਾਡੇ ਆਮ ਆਦਮੀ ਪਾਰਟੀ ਦੇ ਅੱਠ ਨੰਬਰ ਵਾਰਡ ਦੇ ਜਿਹੜੇ ਕੈਂਡੀਡੇਟ ਨੇ ਸ਼ੰਕਰ ਖੁਰਾਣਾ ਜੀ, ਉਹ ਘਰ ਘਰ ਜਾ ਕੇ ਆਪਣੇ ਅ, ਆਪਣੀ ਵੋਟ ਬਾਰੇ, ਆਪਣਾ ਸਪੋਰਟ ਬਾਰੇ ਗੱਲ ਕਰ ਰਹੇ ਨੇ ਔਰ ਲੋਕਾਂ ਦਾ ਵੀ ਬੜਾ ਉਹਨਾਂ 'ਚ ਰੁਝਾਨ ਹੈ ਕਿ ਲੋਕਾਂ ਦਾ ਵਿਸ਼ਵਾਸ ਹੈ ਕਿ ਸ਼ੰਕਰ ਖੁਰਾਣਾ ਜੀ ਪ- ਆਪਣਾ ਤ੍ਰਿਪੜੀ ਦੇ ਨਹੀਂ ਬਲਕਿ ਪਟਿਆਲਾ ਦੇ ਇੱਕ ਨੰਬਰ ਦੇ ਕੈਂਡੀਡੇਟ ਨੇ, ਜਿਹੜੇ ਕਿ ਬਹੁਤ ਹੀ ਹੀ ਜ਼ਿਆਦਾ ਇਮਾਨਦਾਰ, ਵਫਾਦਾਰ ਔਰ ਇਹ ਚਾਹੁੰਦੇ ਨੇ ਕਿ ਜਿਹੜੀ ਵੋਟ ਹੈ, VOTING ਹੈ, ਬੜੀ ਸ਼ਾਂਤੀਮਈ ਢੰਗ ਨਾਲ ਹੋਵੇ, ਕੋਈ ਲੜਾਈ ਝਗੜਾ ਨਾ ਹੋਵੇ ਔਰ ਆਪਣੀ ਇਨਸਾਨੀਅਤ ਤੇ ਖੜ੍ਹ ਕੇ ਲੋਕ ਵੋਟ ਕਰਨ, ਚਾਹੇ ਜਿਸ ਮਰਜ਼ੀ ਪਾਰਟੀ ਨੂੰ ਵੋਟ ਕਰਨ। ਆਓ ਸ਼ੰਕਰ ਜੀ ਨਾਲ ਗੱਲ ਕਰਦੇ ਹਾਂ। ਸ਼ੰਕਰ ਜੀ, ਤੁਸੀਂ ਇਸ ਵੇਲੇ ਵਾਲਮੀਕ ਕਲੋਨੀ ਵਿਖੇ ਹੋ ਔਰ ਵਾਲਮੀਕ ਕਲੋਨੀ ਵਿਖੇ, ਕਿਉਂਕਿ ਇਹ ਸਾਡਾ ਵਾਲਮੀਕ ਸਮਾਜ ਸ਼ੁਰੂ ਤੋਂ ਹੀ ਤੁਹਾਡੇ ਨਾਲ ਜੁੜਿਆ ਹੋਇਆ ਹੈ। ਤੁਸੀਂ ਪਹਿਲਾਂ ਵੀ ਐਮਸੀ ਰਹੇ ਹੋ ਤੇ ਹੁਣ ਤੁਸੀਂ ਆਉਣ ਵਾਲੇ ਜਿਹੜੀ ਇਲੈਕਸ਼ਨ ਇੱਕੀ ਨੂੰ, ਉਦੋਂ ਤੁਸੀਂ ਤੁਹਾਡੀ ਤੁਹਾਡੀ ਜਿੱਤ ਨਿਸ਼ਚਿਤ ਹੈ ਔਰ ਤੁਸੀਂ ਵਾਲਮੀਕ ਸਮਾਜ, ਜਿਹੜੀ ਵਾਲਮੀਕ ਸਾਡੀ ਕਲੋਨੀ ਹੈ, ਇਹਨਾਂ ਦੇ ਜਿਹੜੇ ਨਿਵਾਸੀ ਨੇ, ਉਹਨਾਂ ਉਹਨਾਂ ਬਾਰੇ ਕੀ ਵਿਚਾਰ ਰੱਖਦੇ ਹੋ?
ਜਿਹੜਾ ਵਾਲਮੀਕ ਸਮਾਜ ਹੈ, ਉਹ ਮੇ- ਸਾਡੇ ਨਾਲ ਤਿੰਨ ਪੀੜ੍ਹੀਆਂ ਤੋਂ ਜੁੜਿਆ ਹੋਇਆ ਔਰ ਮੈਂ ਹਮੇਸ਼ਾ ਜਿੰਨੇ ਵਾਰ ਮੈਂ ਕੌਂਸਲਰ ਖੜ੍ਹਿਆ, ਇਹਨਾਂ ਨੇ ਮੈਨੂੰ ਆਜ਼ਾਦ ਵੀ ਇਹਨਾਂ ਨੇ ਜਿਤਾਇਆ, ਆਜ਼ਾਦ ਕੌਂਸਲਰ ਬਣਾਇਆ। ਉਸ ਤੋਂ ਬਾਅਦ ਮੈਂ ਜਿੰਨੀਆਂ ਵੀ ਅੱਜ ਤੱਕ ਚੋਣਾਂ ਲੜੀਆਂ, ਇਹਨਾਂ ਦਾ ਮੇਰੇ ਨਾਲ ਸਮਰਥਨ ਰਿਹਾ। ਸੌ ਪਰਸੈਂਟ ਜਿੰਨੀਆਂ ਵੋਟਾਂ ਨਾ, ਇਹ ਸਾਰੇ ਲੋਕ ਮੈਨੂੰ ਪਾਉਂਦੇ ਹੈ। ਮੇਰਾ ਇਹਨਾਂ ਨਾਲ ਭਾਈਚਾਰਾ, ਆਉਣ ਜਾਣ ਹੈ, ਮੇਰਾ ਇਹਨਾਂ ਨਾਲ ਪਰਿਵਾਰਿਕ ਸੰਬੰਧ ਹੈ। ਇਸੇ ਕਰਕੇ ਸਮਾਜ ਦੇ ਵਿੱਚ ਮੇਰੇ ਅੱਛੇ ਰਿਲੇਸ਼ਨ ਹੈ ਔਰ ਇਹ ਮੈਨੂੰ ਪਸੰਦ ਕਰਦੇ ਨੇ।
ਸ਼ੰਕਰ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ, ਇਹ ਵਾਲਮੀਕ ਕਲੋਨੀ, ਵਾਲਮੀਕ ਸਮਾਜ ਤ੍ਰਿਪੜੀ ਦੇ ਜਿੰਨੇ ਵੀ ਨਿਵਾਸੀ ਨੇ, ਰਤਨ ਨਗਰ ਨਿਵਾਸੀ ਜਿੰਨੇ ਵੀ ਨੇ, ਤੁਹਾਨੂੰ ਦਿਲੋਂ ਨਹੀਂ ਆਪਣੀ ਆਤਮਾ ਤੋਂ ਪਿਆਰ ਕਰਦੇ ਨੇ। ਔਰ ਮੈਂ ਦੇਖਿਆ, ਤੁਹਾਡੇ ਨਾਲ ਮੈਂ ਘੁੰਮ ਰਿਹਾ ਅੱਜ ਸਵੇਰ ਦਾ, ਕਿ ਮੈਂ ਇੱਕ ਚੀਜ਼ ਨੋਟ ਕੀਤੀ ਹੈ ਕਿ ਤੁਹਾਨੂੰ ਜਿੰਨੇ ਵੀ ਲੋਕ ਮਿਲਦੇ ਨੇ, ਉਹ ਇਹੀ ਕਹਿੰਦੇ ਨੇ ਕਿ ਸ਼ੰਕਰ ਜੀ, ਸਾਡੀ ਵੋਟ ਤਾਂ ਤੁਹਾਨੂੰ ਹੀ ਪੈਣੀ ਹੈ। ਉਹ ਪਾਰਟੀ ਤੋਂ ਉੱਠ ਕੇ ਵੀ ਵੋਟ ਤੁਹਾਨੂੰ ਕਰਨਾ ਚਾਹੁੰਦੇ ਨੇ। ਇਹ ਤੁਹਾਡਾ ਪ੍ਰੇਮ ਹੈ। ਆਓ ਆਪਾਂ ਹੋਰ ਵੇਖਦੇ ਹਾਂ ਕਿ ਸ਼ੰਕਰ ਜੀ ਦੇ ਨਾਲ ਕਿਸ ਤਰ੍ਹਾਂ ਲੋਕ ਆਪਣੀ ਸਪੋਰਟ ਕਰਦੇ ਨੇ। ਆਪਾਂ ਅੱਗੇ ਨੂੰ ਚੱਲਦੇ ਹਾਂ ਔਰ ਫਿਰ ਗੱਲਬਾਤ ਕਰਾਂਗੇ।
ਸ਼੍ਰੀ ਜੀ ਖੁਰਾਨਾ ਜਿੰਦਾਬਾਦ, ਸ਼੍ਰੀ ਸ਼ੰਕਰ ਲਾਲ ਜੀ ਖੁਰਾਨਾ ਜਿੰਦਾਬਾਦ।
ਦੋਸਤੋ, ਬੜਾ ਹੀ ਮਨ ਖੁਸ਼ ਹੈ ਕਿਉਂਕਿ ਵਾਲਮੀਕ ਕਲੋਨੀ ਦੇ ਜਿੰਨੇ ਵੀ ਨਿਵਾਸੀ ਨੇ, ਉਹ ਸ਼ੰਕਰ ਜੀ ਨੂੰ ਬੇਹੱਦ ਪਿਆਰ ਕਰਦੇ ਨੇ ਔਰ ਸਾਡੇ ਵਾਲਮੀਕ ਸਮਾਜ ਦੇ ਜਿਹੜੀ ਕਲੋਨੀ ਦੇ ਉਹਨਾਂ ਦੇ ਪਤਵੰਤੇ ਸੱਜਣ ਖੜੇ ਨੇ। ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਤੁਹਾਡਾ ਕੀ ਨਾਮ ਹੈ?
ਹਰਬੰਸ ਲਾਲ ਜੀ।
ਹਰਬੰਸ ਲਾਲ ਜੀ, ਮੈਂ ਦੇਖਿਆ ਤੁਹਾਡੇ ਚਿਹਰੇ ਤੇ ਇੰਨੀ ਮੁਸਕਰਾਹਟ ਹੈ। ਇਹ ਮੁਸਕਰਾਹਟ ਸ਼ਾਇਦ ਇੱਕੀ ਨੂੰ ਜਿਹੜੀ ਸ਼ੰਕਰ ਜੀ ਨੂੰ VOTING ਹੋਣੀ ਹੈ, ਉਹ ਅੱਜ ਤੋਂ ਹੀ ਖੁਸ਼ੀ ਤੁਸੀਂ ਮਨਾ ਰਹੇ ਹੋ ਕਿ ਸ਼ੰਕਰ ਜੀ ਨੂੰ ਤਾਂ ਅਸੀਂ ਜਿਤਾਣਾ ਹੀ ਜਿਤਾਣਾ ਹੈ, ਕਿਉਂਕਿ ਸ਼ੰਕਰ ਜੀ ਨਹੀਂ ਖੜੇ, ਇਹ ਇਸ ਵਾਰਡ ਦੇ ਅੱਠ ਨੰਬਰ ਵਾਰਡ ਦਾ ਇੱਕ ਇੱਕ ਜਿਹੜਾ ਵੋਟਰ ਹੈ ਉਹ ਇਲੈਕਸ਼ਨ ਲੜ ਰਿਹਾ ਹੈ। ਔਰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਸ਼ੰਕਰ ਲਾਲ ਖੁਰਾਨਾ ਜੀ ਹੈ ਜੀ, ਇਹ ਆਮ ਆਦਮੀ ਪਾਰਟੀ ਤੋਂ ਖੜੇ ਹੈ, ਲੇਕਿਨ ਮੈਂ ਜੋ ਹੈ ਕਾਂਗਰਸ ਪਾਰਟੀ ਚੋਂ ਹੈ, ਲੇਕਿਨ ਇਹ ਮੇਰੇ ਸ਼ੰਕਰ ਲਾਲ ਖੁਰਾਨਾ ਜੀ ਹੈ, ਮੇਰੇ ਭਾਈ ਹੈ, ਇਸ ਕਰਕੇ ਮੈਂ ਇਹਨਾਂ ਦੀ ਭਾਈ ਕਰਕੇ ਇਹਦੀ ਸਪੋਰਟ ਕਰ ਰਿਹਾ ਪੂਰੀ।
ਠੀਕ, ਦੇਖੋ, ਬਹੁਤ ਅੱਛੀ ਗੱਲ ਕਹੀ ਹੈ।
ਮੈਂ ਸਾਰੇ ਜਿਹੜੇ ਮੇਰੇ ਬਾਲਮੀਕ ਕਲੋਨੀ ਦੇ, ਮੇਰੇ ਮਹੱਲੇ ਦੇ ਜਿੰਨੇ, ਮੈਂ ਉਹਨਾਂ ਦਾ ਸੇਵਾਦਾਰ ਹਾਂ ਜੀ, ਤੇ ਮੈਂ ਸਾਰੀ ਵੋਟ ਇਹ ਆਪਣੀ ਬਾਲਮੀਕ ਕਲੋਨੀ ਇਹਨਾਂ ਨੂੰ ਪਾਵਾਂਗਾ, ਸ਼ੰਕਰ ਲਾਲ ਖੁਰਾਨਾ ਜੀ ਨੂੰ ਜੀ।
ਹਰਵੰਸ ਲਾਲ ਜੀ, ਮੈਂ ਇਹੀ ਗੱਲ ਕਰ ਰਿਹਾ ਸੀ ਸ਼ੰਕਰ ਜੀ ਦੇ ਨਾਲ ਕਿ ਸ਼ੰਕਰ ਜੀ, ਲੋਕ ਤੁਹਾਨੂੰ ਪਾਰਟੀਆਂ ਤੋਂ ਉੱਠ ਕੇ, ਤਮਾਮ ਪਾਰਟੀਆਂ ਤੋਂ ਉੱਠ ਕੇ ਤੁਹਾਨੂੰ ਪਿਆਰ ਕਰਦੇ ਨੇ। ਉਹ ਆਪਣੀ ਪਾਰਟੀ ਨੂੰ ਬਿਲਕੁਲ ਕੋਈ ਪਾਰਟੀ ਨਹੀਂ ਸਮਝਦੇ, ਉਹ ਇਹ ਸਮਝਦੇ ਨੇ ਕਿ ਸ਼ੰਕਰ ਸਾਡਾ ਭਰਾ ਖੜਾ ਹੋਇਆ ਹੈ ਔਰ ਇਮਾਨਦਾਰ ਹੈ ਔਰ ਸਾਡਾ ਪਰਿਵਾਰਿਕ ਮੈਂਬਰ ਹੈ।
ਪਰਿਵਾਰ ਹੈ ਸਾਡਾ ਸਾਨੂੰ।
ਜੇ ਅਸੀਂ ਇਹਨਾਂ ਨੂੰ ਜਿਤਾਵਾਂਗੇ ਤਾਂ ਸਾਡੇ ਜਿਹੜੇ ਇਲਾਕੇ ਦੇ ਜਿਹੜੇ ਕੰਮ ਨੇ ਬੜੇ ਆਸਾਨੀ ਨਾਲ ਹੋਣਗੇ। ਇਹੀ ਕਹਿਣਾ ਜੀ ਤੁਹਾਡਾ ਹਰਬੰਸ ਲਾਲ ਜੀ?
ਹਾਂਜੀ ਸਰ।
ਆਓ
ਹਾਂਜੀ ਹਾਂਜੀ।
ਜੀ ਸਰ, ਪਾ ਦਿਓ।
ਹਾਂਜੀ,
ਸਾਨੂੰ ਕਹਿਣ ਦੀ ਲੋੜ ਨਹੀਂ ਜਾ ਕੇ ਕਿਸੇ ਨੂੰ, ਆਪਣੇ ਆਪ ਕੰਮ ਹੋਈ ਜਾਣੇ ਸਾਡੇ, ਜਦੋਂ ਇਹਨਾਂ ਨੂੰ ਕਿਹਾ ਮਾੜਾ ਜਿਹਾ ਇਸ਼ਾਰਾ ਹੋਇਆ ਤੇ।
ਬਿਲਕੁਲ ਬਿਲਕੁਲ। ਹਾਂਜੀ, ਤੁਸੀਂ ਇੱਕ ਨੌਜਵਾਨ ਹੋ, ਤੁਸੀਂ ਕਿਸ ਤਰ੍ਹਾਂ ਇਸ ਇਲੈਕਸ਼ਨ ਨੂੰ ਦੇਖਦੇ ਹੋ?
ਇਹ ਸਾਡੇ ਸੀਨੀਅਰ ਸੀਨੀਅਰ ਮੀਤ ਪ੍ਰਧਾਨ ਨੇ
ਸਾਡਾ ਜੀ ਬਚਪਨ ਦਾ ਐਕਸਪੀਰੀਅੰਸ ਹੈ।
ਹਾਂਜੀ,
ਸਾਡੇ ਸੁੱਖ 'ਚ, ਦੁੱਖ 'ਚ, ਹਰ ਚੀਜ਼ 'ਚ ਇਹ
ਸ਼ੰਕਰ ਲਾਲ ਜੀ ਖੁਰਾਣਾ ਜੀ ਖੜਦੇ ਨੇ ਬਿਲਕੁਲ, ਪਰ
ਖੜਦੇ ਨੇ। ਅੱਧੀ ਰਾਤ ਨੂੰ ਵੀ ਜੇ ਇਹਨਾਂ ਨੂੰ ਆਵਾਜ਼ ਮਾਰੀਏ ਤਾਂ ਇਹ ਖੜਦੇ ਨੇ। ਅਸੀਂ ਤਨ ਮਨ ਦੇ ਨਾਲ ਇਹਨਾਂ ਦਾ ਸਾਥ ਦੇਵਾਂਗੇ ਤੇ ਇੱਕੀ ਤਰੀਕ ਨੂੰ ਇਹਨਾਂ ਨੂੰ ਬਹੁਮਤ ਨਾਲ ਜਿਤਾ ਕੇ ਉਰੇ ਲਿਆਵਾਂਗੇ, ਤੇ ਇੰਨਾ ਹੀ ਕਹਿਣਾ ਚਾਹੁੰਦਾ।
ਬਹੁਤ ਬਹੁਤ ਸ਼ੁਕਰੀਆ ਸ਼ੰਕਰ ਜੀ।
ਸ਼੍ਰੀ ਸ਼ੰਕਰ ਲਾਲ ਖੁਰਾਨਾ, ਸ਼੍ਰੀ ਸ਼ੰਕਰ ਲਾਲ ਖੁਰਾਨਾ।
ਸ਼ੰਕਰ ਲਾਲ ਖੁਰਾਨਾ ਜੀ ਇਸ ਵੇਲੇ ਬਾਲਮੀਕ ਕਲੋਨੀ ਵਿੱਚ ਡੋਰ ਟੂ ਡੋਰ ਜਾ ਕੇ ਆਪਣੇ ਵੋਟਰਸ ਨੂੰ ਮਿਲ ਰਹੇ ਨੇ ਔਰ ਦੇਖੋ, ਇਹ ਇੱਕ ਇਮਾਨਦਾਰੀ ਹੈ ਇੱਕ ਕੈਂਡੀਡੇਟ ਦੀ ਕਿ ਉਹ ਆਪਣੇ ਹਰ ਇੱਕ ਵੋਟਰ ਨੂੰ ਮਿਲ ਕੇ ਆਪਣਾ ਸੰਦੇ ਆਪਣਾ ਸੁਨੇਹਾ। ਮੈਂ ਗੱਲ ਕਰ ਰਿਹਾ ਸੀ ਕਿ ਇਹ ਇਹ ਸਾਡੇ ਕੈਂਡੀਡੇਟ ਦੀ ਕੀ ਇਮਾਨਦਾਰੀ ਹੈ। ਇਹ ਮੈਂ ਪਹਿਲੇ ਦਿਨ ਤੋਂ ਹੀ, ਜਦ ਤੋਂ ਇਹ ਅਨਾਉਂਸ ਹੋਏ ਸੀ, ਮੈਂ ਇਹਨਾਂ ਦੇ ਨਾਲ ਆ। ਮੈਂ ਵੇਖ ਰਿਹਾ ਕਿ ਸ਼ੰਕਰ ਲਾਲ ਖੁਰਾਣਾ ਜੀ ਵਰਗਾ ਇਮਾਨਦਾਰ ਔਰ ਬੜੀ ਇਮਾਨਦਾਰੀ ਨਾਲ ਇਲੈਕਸ਼ਨ ਲੜਨ ਵਾਲਾ, ਚੋਣ ਲੜਨ ਵਾਲਾ ਇੱਕ ਕੈਂਡੀਡੇਟ ਹੈ ਸ਼ੰਕਰ ਲਾਲ ਖੁਰਾਣਾ ਜੀ। ਤਾਂ ਮੈਂ ਦੇਖ ਰਿਹਾ ਕਿ ਵਾਲਮੀਕ ਸਮਾਜ ਦੀ ਜਿਹੜੀ ਕਲੋਨੀ ਹੈ, ਇਹ ਘਰ ਘਰ ਜਾ ਕੇ ਆਪਣੇ ਵੋਟਰਸ ਨੂੰ ਮਿਲ ਰਹੇ ਨੇ ਔਰ ਉਹਨਾਂ ਨੂੰ ਰਿਕੁਐਸਟ ਵੀ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ ਤੇ ਔਰ ਮੈਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਅੱਠ ਨੰਬਰ ਵਾਰਡ ਤੋਂ ਹਾਂ, ਤੁਹਾਡਾ ਹੀ ਕੈਂਡੀਡੇਟ ਹਾਂ ਔਰ ਇਹ ਕਹਿਣਾ ਹੈ ਇਹਨਾਂ ਦਾ।
ਅੱਗੇ ਕਰ ਦਿਓ ਮਾੜੇ ਜਿਹੇ ਪਿੱਛੇ ਕਰ।
ਦਰਸ਼ਕੋ, ਮੈਂ ਜਿਵੇਂ ਕਿ ਗੱਲ ਕਰ ਰਿਹਾ ਸੀ ਕਿ ਸ਼ੰਕਰ ਲਾਲ ਖੁਰਾਣਾ ਜੀ ਇੱਕ ਐਸੇ ਕੈਂਡੀਡੇਟ ਨੇ ਜਿਹੜੇ ਕਿ ਆਪਣਾ ਚੋਣ ਇਲੈਕਸ਼ਨ ਬੜੀ ਇਮਾਨਦਾਰੀ ਦੇ ਨਾਲ ਲੜਨਾ ਚਾਹੁੰਦੇ ਨੇ। ਉਹਨਾਂ ਦਾ ਵਿਚਾਰ ਹੈ ਕਿ ਮੈਂ ਬੜੀ ਸ਼ਾਂਤੀਮਈ ਢੰਗ ਦੇ ਨਾਲ ਇਹ ਚੋਣ ਲੜਨਾ ਹੈ, ਕਿਉਂਕਿ ਮੈਂ ਲੋਕਾਂ ਦਾ ਕੰਮ ਕਰਨਾ ਹੈ, ਲੋਕ ਮੈਨੂੰ ਪਿਆਰ ਕਰਦੇ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ। ਇਹ ਇਸ ਵੇਲੇ ਵਾਲਮੀਕ ਕਲੋਨੀ ਸਾਡੀ ਤ੍ਰਿਪੜੀ, ਜਿਹੜੀ ਕਿ ਸਾਡੀ ਇਹ ਕਲੋਨੀ ਮਾਣ ਹੈ, ਸਾਡੀ ਤ੍ਰਿਪੜੀ ਦਾ ਸ਼ਾਨ ਹੈ, ਸਾਡੇ ਸਾਡੀ ਇਹ ਕਲੋਨੀ ਵਾਲਮੀਕ ਕਲੋਨੀ ਤ੍ਰਿਪੜੀ ਦੀ, ਉੱਥੇ ਆਪਣੇ ਵੋਟਰਸ ਦੇ ਘਰ ਘਰ ਜਾ ਕੇ ਆਪਣੀ ਗੱਲਬਾਤ ਕਰ ਰਹੇ ਨੇ। ਔਰ ਸ਼ੰਕਰ ਜੀ, ਹੁਣ ਤਾਂ ਤੁਹਾਡਾ ਹੌਸਲਾ ਬੜਾ ਬੁਲੰਦ ਹੋਵੇਗਾ, ਕਿਉਂਕਿ ਸਾਡੇ ਵਾਲਮੀਕ ਸਮਾਜ ਵੱਲੋਂ ਤੁਹਾਨੂੰ ਪੂਰਾ ਹੁੰਗਾਰਾ ਦਿੱਤਾ ਜਾ ਰਿਹਾ ਹੈ ਕਿ ਇੱਕ ਇੱਕ ਵੋਟ ਤੁਹਾਨੂੰ ਪਾਈ ਜਾਏਗੀ। ਤੁਸੀਂ ਕਿਆ ਕਹਿਣਾ ਚਾਹੋਗੇ ਵਾਲਮੀਕ ਸਮਾਜ ਬਾਰੇ?
ਵਾਲਮੀਕ ਸਮਾਜ ਅੱਜ ਤਿੰਨ ਪੀੜ੍ਹੀਆਂ ਤੋਂ ਸਾਡੇ ਨਾਲ ਹੈ। ਮੈਂ ਇਹਨਾਂ ਦਾ ਪਰਿਵਾਰ ਦਾ ਮੈਂ- ਮੈਂਬਰ ਹਾਂ। ਸਾਡਾ ਆਪਸ ਵਿੱਚ ਹਰ ਸੁੱਖ ਦੁੱਖ 'ਚ ਆਉਣਾ ਜਾਣਾ ਇਸ ਪਰਿਵਾਰ ਨਾਲ, ਔਰ ਚੌਵੀ ਘੰਟੇ ਮੇਰਾ ਸੁੱਖ ਹੋਵੇ, ਦੁੱਖ ਹੋਵੇ, ਇਹਨਾਂ 'ਚ ਮੈਂ ਰਹਿੰਦਾ ਔਰ ਇਹ ਲੋਕ ਮੈਨੂੰ ਬੜਾ ਪਿਆਰ ਕਰਦੇ ਨੇ। ਮੈਨੂੰ ਬਹੁਤ ਮਾਣ ਹੈ, ਜਦੋਂ ਮੈਂ ਦੋ ਹਜ਼ਾਰ ਦੋ ਦੀਆਂ ਚੋਣਾਂ ਜਿੱਤੀਆਂ ਸੀ ਔਰ ਇਹਨਾਂ ਦੇ ਕਾਰਨ ਇਹਨਾਂ ਨੇ ਸਾਰੀ ਜਿੰਨੀ ਸੌ ਪਰਸੈਂਟ ਵੋਟ ਸੀ ਪਾਈ ਸੀ। ਔਰ ਇੰਨੇ ਮੈਨੂੰ ਹੈਰਾਨੀ ਹੋਈ ਸੀ, ਮੇਰਾ ਉਸ ਟਾਈਮ ਨਿਸ਼ਾਨ ਸੀ ਚੜ੍ਹਦਾ ਸੂਰਜ ਸੀ, ਜਦੋਂ ਖੁੱਲਿਆ ਸੀ ਨਾ, ਬਸ ਸੂਰਜ ਉਹ ਸੂਰਜ ਸੀ ਜਿਹੜੇ ਅੰਦਰ ਕਹਿੰਦੇ ਹੋਰ ਕੋਈ ਦਿਖ ਨਹੀਂ ਰਿਹਾ ਇੱਥੇ।
ਕਿਆ ਬਾਤ ਹੈ, ਕਿਆ ਬਾਤ ਹੈ। ਕਿਆ ਬਾਤ।
ਬੜੀ ਵੱਡੀ ਇਹ ਗੱਲ ਹੋਈ ਸੀ। ਉਹਨੂੰ ਮੈਨੂੰ ਕਹੀ ਸੀ ਜਿਹੜੇ ਆਫੀਸਰ ਬੈਠੇ ਸੀ, ਕਹਿੰਦਾ ਸਾਰਾ ਗ- ਖੋਲਿਆ ਜਿਹੜਾ ਡੱਬਾ, ਸੂਰਜ ਉਹ ਸੂਰਜ ਹੈ, ਹੋਰ ਕੋਈ ਨਜ਼ਰ ਨਹੀਂ ਆਉਂਦਾ।
ਕਿਆ ਬਾਤ ਹੈ।
ਹੁਣ ਵੀ ਇਦਾਂ ਹੀ ਹੋਊਗਾ।
ਹਾਂ, ਹੁਣ ਵੀ ਏਦਾਂ ਹੋਊਗਾ ਕਿ ਅੱਠ ਨੰਬਰ ਵਾਰਡ 'ਚ ਝਾੜੂ ਹੀ ਝਾੜੂ ਦਾ ਹੋਏਗਾ।
ਏਦਾਂ ਹੋਊਗਾ।
ਸ਼ੰਕਰ ਲਾਲ ਖੁਰਾਣਾ ਜੀ ਜਿੰਦਾਬਾਦ! ਸ਼ੰਕਰ ਲਾਲ ਖੁਰਾਣਾ ਜੀ
ਜਿੰਦਾਬਾਦ! ਲੱਕੀ ਨਾਲ ਗੱਲ ਕਰਾਂਗੇ। ਲੱਕੀ ਕੋਟਾ ਹੈ, ਲੱਕੀ ਨਾਲ ਗੱਲ ਕਰਨੀ ਹੈ। ਮਹਾਰਾਜ ਇੰਨੀ ਮਿਹਨਤ ਕਰਦਾ ਹੈ।
ਚਲੋ ਜੀ, ਇੱਕ ਬੰਦਾ ਖੜਾ।
ਦੋਸਤੋ, ਮੇਰੇ ਕੈਮਰੇ ਦੇ ਸਾਹਮਣੇ ਬਿਲਕੁਲ ਨੌਜਵਾਨ ਲੱਕੀ ਜੀ ਖੜੇ ਨੇ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਅਣਥੱਕ ਮਿਹਨਤੀ ਇੱਕ ਵਰਕਰ ਨੇ ਔਰ ਵਾਲਮੀਕ ਸਮਾਜ ਦੀ ਇਸ ਕਲੋਨੀ 'ਚ ਰਹਿੰਦੇ ਨੇ। ਤੁਸੀਂ ਲੱਕੀ ਜੀ ਕੀ ਕਹਿਣਾ ਚਾਹੋਗੇ ਸ਼ੰਕਰ ਜੀ ਲਾਲ ਖੁਰਾਣਾ ਜੀ ਬਾਰੇ?
ਸਭ ਤੋਂ ਪਹਿਲਾਂ ਸਭ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਦੋਸਤੋ, ਜਿੱਦਾਂ ਸ਼ੰਕਰ ਲਾਲ ਖੁਰਾਣਾ ਜੀ ਨੇ ਦੱਸਿਆ, ਸਾਡਾ ਪਰਿਵਾਰ, ਸਾਡੇ ਬਜ਼ੁਰਗ ਤਿੰਨ ਪੀੜ੍ਹੀਆਂ ਤੋਂ ਇਹਨਾਂ ਦੇ ਨਾਲ ਖੜੇ ਆ। ਪਹਿਲਾਂ ਵੀ ਖੜੇ ਸੀਗੇ, ਹੁਣ ਵੀ ਖੜਾਂਗੇ, ਅੱਗੇ ਵੀ ਹੀ ਖੜਦੇ ਰਵਾਂਗੇ।
ਸ਼੍ਰੀ ਸ਼ੰਕਰ ਲਾਲ
ਖੁਰਾਣਾ ਜੀ ਜਿੰਦਾਬਾਦ! ਸਾਡਾ ਸਾਰਾ ਸਮਾਜ ਇਹਨਾਂ ਦੇ ਨਾਲ ਹੈ। ਸ਼ੰਕਰ ਜੀ, ਬੇਫਿਕਰ ਰਹੋ, ਨਿਸ਼ਚਿੰਤ ਰਹੋ, ਠੀਕ ਹੈ? ਹੁਣ ਵੀ ਤੁਹਾਡੇ ਨਾਲ ਆ, ਅੱਗੇ ਵੀ ਤੁਹਾਡੇ ਨਾਲ।
ਬਹੁਤ ਬਹੁਤ ਸ਼ੁਕਰੀਆ, thank you.
Shankar Lal Khurana.
ਬਹੁਤ ਮਾਣ ਹੁੰਦਾ ਵਾਲਮੀਕ ਕਲੋਨੀ ਦੇ ਮੈਂ ਬੜਾ ਖੁਸ਼ੀ ਹੋਈ ਉਹਨਾਂ ਦਾ, ਸਮਝਿਆ।
ਇਹ ਸਾਡਾ ਭਾਈ ਹੈ ਜੀ, ਦੇਖੋ ਸ਼ੰਕਰ ਲਾਲ ਹੀ ਭਾਈ ਹੈ ਆਪਣੇ, ਆਪਾਂ ਇਨਸਾਨ ਕੋਈ ਨਹੀਂ ਦੇਖਾ।
ਦੋਸਤੋ, ਸ਼ੰਕਰ ਲਾਲ ਖੁਰਾਣਾ ਜੀ ਇਸ ਟਾਈਮ ਆਪਣੇ ਵੋਟਰਸ ਦੇ ਘਰ ਘਰ ਜਾ ਕੇ ਆਪਣੀ ਗੱਲਬਾਤ ਕਰ ਰਹੇ ਨੇ। ਦਰਸ਼ਕੋ, ਘਰ ਘਰ ਜਾ ਕੇ ਸ਼ੰਕਰ ਲਾਲ ਖੁਰਾਣਾ ਜੀ ਆਪਣੇ ਵੋਟਰਸ ਦੀ ਨਾਲ ਗੱਲਬਾਤ ਕਰ ਰਹੇ, ਰੂਬਰੂ ਹੋ ਰਹੇ ਨੇ। ਜਿੰਦਾਬਾਦ। ਦਰਸ਼ਕੋ, ਇਸ ਵੇਲੇ ਅੱਠ ਨੰਬਰ ਵਾਰਡ ਰਤਨ ਨਗਰ ਵਿਖੇ ਸ਼ੰਕਰ ਜੀ ਘਰ ਘਰ ਜਾ ਕੇ ਆਪਣੇ ਵੋਟਰਸ ਦੇ ਨਾਲ ਰੂਬਰੂ ਹੋ ਰਹੇ ਨੇ, ਆਪਣੀ ਗੱਲ ਰੱਖ ਰਹੇ ਨੇ ਔਰ ਲੋਕਾਂ ਦਾ ਜਿਹੜਾ ਰੁਝਾਨ ਹੈ ਉਹਨਾਂ ਪ੍ਰਤੀ ਬਹੁਤ ਅੱਛਾ ਹੈ ਔਰ ਲੋਕ ਇੱਕ ਇੱਕ ਵੋਟ ਉਹਨਾਂ ਦੇ ਹੱਕ ਵਿੱਚ ਭੁਗਤਾਣਾ ਚਾਹੁੰਦੇ ਨੇ ਔਰ ਇਹ ਸ਼ੰਕਰ ਲਾਲ ਜੀ ਦੀ ਸਾਦਗੀ, ਇਮਾਨਦਾਰੀ ਦੀ ਇੱਕ ਬਹੁਤ ਵੱਡੀ ਤਸਵੀਰ ਹੈ। ਦਰਸ਼ਕੋ, ਆਓ ਅੱਗੇ ਵਧਦੇ ਹਾਂ, ਦੇਖਦੇ ਹਾਂ ਸ਼ੰਕਰ ਲਾਲ ਜੀ ਹੋਰ ਕਿੰਨੇ ਕੁ ਅੱਜ ਵੋਟਰਾਂ ਨੂੰ ਸ਼ਾਮ ਤੱਕ, ਰਾਤ ਤੱਕ ਮਿਲਦੇ ਨੇ ਔਰ ਉਹਨਾਂ ਨਾਲ ਗੱਲਬਾਤ ਜੋ ਵੀ ਹੁੰਦੀ ਤੁਹਾਨੂੰ ਆਪਣੇ ਦਰਸ਼ਕਾਂ ਨੂੰ ਸੁਣਾਵਾਂਗੇ। ਬਹੁਤ ਬਹੁਤ ਸ਼ੁਕਰੀਆ। ਬਿਲਕੁਲ ਬਿਲਕੁਲ।
ਪ੍ਰਧਾਨ ਜੀ ਦਾ ਮਿੱਠਾ ਮੂੰਹ ਕਰਾ ਹੋ ਜਾਓ, ਹੋ ਜਾਓ ਪ੍ਰਧਾਨ ਜੀ, ਅੱਗੇ ਨੂੰ ਹੋ ਜਾਓ।
ਬੇਟਾ, ਪਾਪਾ ਉਹ ਕਹਿੰਦੇ ਉਹ ਤਾਂ
ਸ਼੍ਰੀ ਸ਼ੰਕਰ ਲਾਲ ਖੁਰਾਨਾ ਜੀ ਸ਼੍ਰੀ ਸ਼ੰਕਰ ਲਾਲ ਖੁਰਾਨਾ ਜੀ
ਜਿੰਦਾਬਾਦ। ਜਿੰਦਾਬਾਦ।
ਆਓ ਜੀ ਪ੍ਰਧਾਨ ਜੀ।
ਵੋਟ ਕਿਸ
ਬੋਲੋ।
ਉਹਨਾਂ ਕੇ ਬਾਤ
ਵੋਟ ਕਿੱਥੇ ਲਾਣੀ ਹੈ?
ਸ਼ੰਕਰ ਲਾਲ ਖੁਰਾਨਾ ਨੂੰ ਪਾਣੀ ਹੈ।
ਵੋਟ ਝਾੜੂ ਤੇ ਲਾਣੀ ਹੈ।
ਔਰ ਝਾੜੂ ਤੇ ਲਾਣੀ ਹੈ।
ਤਾਂ ਬੋਲੋ ਮਾੜਾ।
ਵੋਟ ਸ਼ੰਕਰ ਲਾਲ ਖੁਰਾਨਾ ਨੂੰ ਪਾਣੀ ਹੈ।
ਸ਼ੰਕਰ ਲਾਲ ਦਾ
ਲਾਓਗੇ ਨਾਰੇ, ਨਾਰੇ ਤਾਂ ਐਸੇ ਐਸੇ ਲਾ ਦਾਂਗੇ, ਮੁੜ ਸ਼ੰਕਰ ਵੀ ਭੁਲੇਖੇ 'ਚ ਪੈ ਜਾਏਗਾ।
ਸ਼ੰਕਰ
ਜਿੰਦਾਬਾਦ। ਸ਼੍ਰੀ ਸ਼ੰਕਰ ਲਾਲ ਖੁਰਾਨਾ ਜੀ ਜਿੱਤ ਦੀ ਖੁਸ਼ੀ ਦੇ ਵਿੱਚ ਪਹਿਲਾਂ ਹੀ ਮੂੰਹ ਮਿੱਠਾ ਕਰਾ ਰਹੇ
ਕੀ ਬਾਤ ਹੈ, ਕੀ ਬਾਤ ਹੈ।
ਇਹੋ ਜਿਹੇ ਇਨਸਾਨ ਸਾਰੇ ਮਿਲ ਜਾਣ ਤੇ ਆਪਾਂ ਨੂੰ ਫਿਰ ਰੱਬ ਹੀ ਟਾਈਮ ਤੇ।
ਨਾਰੇ ਤੁਹਾਨੂੰ ਦਿਆਂਗੇ।
ਨਮਸਕਾਰ, ਨਮਸਕਾਰ, ਕੈਸੇ ਹੋ ਜੀ?
ਉਹ ਦੋ ਉਹ ਸਾਡਾ ਜਿਹੜਾ ਚੱਕਰ ਜਿਹਾ ਪੈ ਰਿਹਾ ਹੈਗਾ, ਉਹ ਨਿਬੜ ਜਾਏ ਤਾਂ ਭੈਣ ਚੋ। ਉਹਨੇ ਉਹ ਕਹਿਣਗੇ ਸਾਲੇ ਤੁਸੀਂ ਸਾ- ਸਾਡੇ ਤੋਂ ਓਵਰ ਹੋ ਕੇ ਚੱਲ ਰਹੇ।
ਅਰੇ ਰੋਡ ਬਹੁਤ। ਦਰਸ਼ਕੋ, ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਥੇ ਲੱਕੀ ਜੀ ਨੇ, ਜਿਹੜੇ ਕਿ ਪਹਿਲਾਂ ਹੀ ਸ਼ੰਕਰ ਜੀ ਦੀ ਜਿੱਤੋਂ ਆਪਣੇ VOTING ਹੋਈ ਨਹੀਂ, ਉਹ ਕਹਿੰਦੇ ਅਸੀਂ ਤੁਹਾਨੂੰ ਪਹਿਲਾਂ ਹੀ ਜਿਤਾਤਾ ਔਰ ਸਭ ਦਾ ਮੂੰਹ ਮਿੱਠਾ ਕਰਾ ਰਹੇ ਨੇ। ਇਹ ਹੈ ਪਿਆਰ, ਇਹ ਹੈ ਪਿਆਰ, ਇਹ ਪਿਆਰ ਹੈ ਆਪਣੇ ਕੈਂਡੀਡੇਟ ਵਾਸਤੇ।
ਇੱਕ ਪਿਆਰ ਹੈ, ਇੱਕ ਸਾਨੂੰ ਮੋਹ ਘੁਆ ਦਿੰਦੇ ਆ।
ਬਿਲਕੁਲ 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 ਸਹੀ ਗੱਲ ਹੈ।
ਚਲੋ ਜੀ, ਚਲੋ ਚਲੋ, ਭੜਕਾਈ ਉਧਰ।